ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਬਣਾਉਣ ਲੱਗੇ ਹਾਂ ਜੀ। ਪਿੰਡ ਇਹ ਆ ਗਿਆ ਰਵਾਲ, ਜ਼ਿਲ੍ਹਾ ਕਪੂਰਥਲਾ ਤੇ ਤਹਿਸੀਲ ਬਾਈ ਨੂੰ ਪੈਂਦੀ ਹੈਗੀ ਸੁਲਤਾਨਪੁਰ ਲੋਧੀ, ਤੇ ਬੋਬੀ ਡੇਅਰੀ ਫਾਰਮ ਤੇ ਪਹੁੰਚੇ ਆਪਾਂ। ਤੇ ਅੱਜ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਪੰਜ ਛੇ ਨਗ ਦਿਖਾਵਾਂਗੇ ਵੱਛੀਆਂ ਦੇ। ਇੱਕ ਜਰਸੀ ਦੇ ਵਿੱਚ ਬੈਡ ਆ ਪਲੂਣ ਵੱਛੀ ਆ, ਤੇ ਬਾਕੀ ਡਿਟੇਲ ਆਪਾਂ ਵੀਰ ਤੋਂ ਲਵਾਂਗੇ ਵੀ ਕਿੰਨੇ ਟਾਈਮ ਦੀ ਇਹ ਗੱਭਣ ਆ, ਕਿੰਨਾ ਟਾਈਮ ਇਹਦਾ ਬਾਕੀ ਆ, ਕੀ ਇਹਦਾ ਮੁੱਲ ਵਾੜੀ ਆ। ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਪੁੱਛ ਕੇ ਦੱਸਾਂਗੇ। ਜਿਹੜੇ ਭਰਾ ਆਪਣੇ ਚੈਨਲ ਤੇ ਸੱਜਣੋਂ ਨਵੇਂ ਜੁੜੇ ਆ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ, Facebook ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ, ਤੇ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਵੀਡੀਓ ਦੇ ਵਿੱਚ ਆਪਾਂ ਸਾਰੀ ਗੱਲਬਾਤ ਤੁਹਾਨੂੰ ਪੁੱਛ ਕੇ ਦੱਸਾਂਗੇ। ਤੇ ਬਹੁਤ ਵਧੀਆ ਨਾਗਾ ਵੱਛੀਆਂ, ਬਹੁਤ ਸੋਹਣੀਆਂ, ਤੇ ਬੋਬੀ ਦੇ ਨਾਲ ਆਪਾਂ ਕਰਾ- ਗੱਲਬਾਤ ਕਰਾਉਂਦੇ ਆ। ਜੁੜੇ ਰਹੋ ਐਂਡ ਤੱਕ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਬੋਬੀ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੈ ਜੀ?
ਹਾਂਜੀ ਹਾਂਜੀ ਬਾਬੂ।
ਬੋਬੀ, ਆਪਣਾ ਐਡਰੈਸ ਕਨਫਰਮ ਕਰ ਦਿਓ।
ਨਾਮ ਬੋਬੀ ਜੀ, ਪਿੰਡ ਰਵਾਲ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ।
ਮੋਬਾਈਲ ਨੰਬਰ ਬੋਲ ਦਿਓ।
ਸਤਾਨਵੇਂ ਸੱਤ ਸੌ ਨੱਬੇ ਅਠਾਈ ਛੇ ਸੌ ਇਕਹੱਤਰ।
ਠੀਕ ਹੈ ਜੀ। ਤੇ ਬੋਬੀ, ਫਿਰ ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਨਾਗ ਆਪਣੇ ਕੋਲ ਵੀਰੇ?
ਆਪਣੇ ਕੋਲ ਛੇ ਨਗ ਆ ਜੀ।
ਛੇ ਨਾਗ ਹੈ?
ਇਹ ਨਹੀਂ,
ਤੇ ਇਹ ਤਿੰਨ ਪੰਜ ਨਾਗ ਆ ਗਏ ਹਨਾ?
ਦੋ ਜਰਸੀ ਆ ਜੀ।
ਹਾਂ, ਠੀਕ ਹੈ।
ਤਿੰਨ ਐਚ ਐਫ।
ਠੀਕ ਹੈ। ਤੇ ਕਿੱਧਰਲੇ ਪਾਸੇ ਆਪਾਂ ਫਿਰ ਕਰ ਲਈਏ ਸ਼ੁਰੂ?
ਗੱਬਣ ਨੂੰ ਕਰ।
ਗੱਭਣ ਵੱਛੀ।
ਹਾਂਜੀ।
ਤੇ ਦੱਸ ਫਿਰ ਉਹਦੀ ਕੀ ਡਿਟੇਲ ਆ ਤੇ ਕਿੰਨਵਾਂ ਸੂਆ ਬੋਬੀ ਵੀਰੇ ਇਹ ਵੱਛੀ?
ਪਹਿਲਣ ਵੱਛੀ ਹੈ ਜੀ, ਦੋ ਦੰਦ ਆ ਮੂੰਹ।
ਆ ਪਲੂਣ ਵੱਛੀ ਆ ਗਈ ਹੈ?
ਹਾਂਜੀ ਹਾਂਜੀ।
ਤੇ ਦੰਦੋਂ?
ਦੋ ਦੰਦ ਆ ਜੀ।
ਦੋ ਦੰਦ ਆ ਗਈ, ਦੰਦੋਂ ਆ ਗਈ ਦੋ ਦੰਦ। ਤੇ ਦੇਖੋ ਜੀ, ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਪੰਜਾਬ ਵਾਲੀ ਜਰਸੀ ਹੈ, ਹੈਨਾ?
ਹਾਂਜੀ, ਏਦਾਂ।
ਤੇ ਕਿੰਨ ਬੋਬੀ ਕਿੰਨਾ ਟਾਈਮ ਪਿਆ ਵੀਰੇ ਇਹਦਾ ਹਜੇ?
ਇਹਦੇ ਵੀਹ ਕੁ ਦਿਨ ਲੈ ਜਾਊਗੀ ਭਾਜੀ।
ਵੀਹ ਕੁ ਦਿਨ ਜਾਣੀ ਕਿ ਲੈ ਜੂਗੀ।
ਹਾਂਜੀ ਹਾਂਜੀ।
ਹੋ ਸਕਦਾ ਵੀ ਇੱਕ ਦੋ ਦਿਨ ਕਈ ਵਾਰੀ ਪਸ਼ੂ ਗੱਡੀ ਗੁੱਡੀ ਚ ਆਉਂਦਾ ਜਾਂਦਾ, ਸਫ਼ਰ ਦੇ ਹਿਸਾਬ ਨਾਲ ਦੋ ਚਾਰ ਦਿਨ ਇੱਧਰ ਉੱਧਰ ਵੀ ਪਹਿਲਾਂ ਵੀ ਸੂ ਸਕਦਾ।
ਹਾਂਜੀ, ਹਾਂਜੀ।
ਤੇ ਜੇ ਚੰਗਾ ਪਸ਼ੂ ਜੀ ਜੂ ਲਾ ਜੇ ਤਾਂ ਦੋ ਦਿਨ ਵੱਧ ਵੀ ਲੈ ਜਾਂਦਾ ਹੈ ਨਾ। ਤੇ ਹਾਂ, ਚੰਗੀ ਨਿੱਗਰ ਰੋਈ ਆ, ਵਜਨ ਵਜੂਦ ਵਾਲੀ ਆ।
ਰਾਜੀ ਨਿੱਗਰਾ ਵੀਰੇ।
ਤੇ ਬਹੁ ਵੀ ਕਿੰਨਾ ਦੁੱਧ ਪਾ ਦੂ ਇਹ ਤੇਰੇ ਹਿਸਾਬ ਨਾਲ ਵੀਰੇ?
ਦੁੱਧ ਵੀਰੇ ਚਵਾਈ ਜਾਣਾ ਪੰਦਰਾਂ ਸੋਲਾਂ ਲੀਟਰ।
ਪੰਦਰਾਂ ਸੋਲਾਂ ਲੀਟਰ ਦੁੱਧ ਚਵਾਜੂ ਤੇ ਚਵਾਊ ਵੀ ਮੱਝ ਵਰਗਾ।
ਹਾਂਜੀ, ਹੈਗੀ ਵੀ।
ਹਾਂ, ਕੁਆਲਿਟੀ ਕਿਉਂਕਿ ਦੁੱਧ ਦੀ ਜਿਹੜੀ ਇਹ ਜਰਸੀ ਦੀ ਆਉਂਦੀ ਆ ਜਾਂ ਸਾਹੀਵਾਲ ਹੋ ਗਈ, ਇਹਨਾਂ ਦੀ ਕੁਆਲਿਟੀ ਪਿਓਰ ਦੋ ਦੰਦ ਆ।
ਆ ਕਰਾ Pure ਦੋ ਦੰਦ।
ਗੱਲ ਕਹਿਣ ਦੀ ਨਹੀਂ ਤੇ ਗੱਲ ਕਰਨ ਦੀ ਆ, ਹੈਨਾ? ਤੇ ਪਹਿਲਾਂ ਤਾਂ ਥਣਾਂ ਦਾ ਸਾਈਜ਼ ਦੇਖੋ ਜੀ, ਬਹੁਤ ਸੋਹਣਾ ਥਣ ਆ, ਮੁੱਠੀ ਮੁੱਠੀ ਦਾ ਥਣ ਆ। ਤੇ ਬਾਕੀ ਨਾ ਵੱਛੀ ਬਿਲਕੁਲ ਆਏ ਆ ਵੀ ਮੰਨ ਕੇ ਚੱਲੋ ਵੀ ਜਿਵੇਂ ਕੋਈ ਨੇੜ ਹੀ ਹੁੰਦੀ ਹੈ, ਬਿਲਕੁਲ ਤਿਆਰੀ ਦੀ ਤਿਆਰੀ ਚ ਆ ਪੂਰੀ। ਤੇ ਜਿੱਦੇ ਵੱਛੀ ਚੰਗੀ ਦਿਨਾਂ ਤੇ ਆ ਗਈ ਪ- ਦੋ ਚਾਰ ਦਿਨ ਪਹਿਲਾਂ ਤੇ ਐਨ ਫੱਟਾ ਲਾ ਜਾਣਾ ਲੇਵੇ ਦਾ, ਹਨਾ? ਜਿਹੜੀ ਅਡਰ ਕੁਆਲਿਟੀ ਹੈ ਨਾ, ਬਹੁਤ ਸੋਹਣੀ ਹੈ।
ਐ ਗੁਲਾਬੀ।
ਹਾਂ, ਪੱਕੇ ਲੇਵੇ ਦੀ ਆ ਬਿਲਕੁਲ, ਕੋਈ ਲੌਂਕਮਾ ਟੁੱਟਮਾ ਨਹੀਂ ਲੇਵਾ ਤੇ ਚਾਰ ਹੀ ਥਣ ਆ ਕੇ, ਵਾਧੂ ਫੋੜ ਸੰਗ ਹੈ ਨਹੀਂ ਜੀ।
ਫੇਸ ਕੁਆਲਿਟੀ ਚੈੱਕ।
ਹਾਂ, ਦੇਖੋ ਜੀ, ਬੋਦੀ ਵਾਲੀ ਵੱਛੀ ਆ, ਮੋਟੀ ਅੱਖ ਆ, ਮੱਥੇ 'ਚ ਟੋਆ, ਛੋਟਾ ਕੰਨ ਆ ਗਿਆ ਬਿਲਕੁਲ।
ਐ ਵਜਨ ਵਾਲੀ ਆ।
ਤੇ ਜਿਹੜੀ ਅਡਰ ਕੁਆਲਿਟੀ ਆ ਤੇ ਕਿਆ ਬਾਤਾਂ ਹੀ ਆ, ਬਹੁਤ ਸੋਹਣੀ ਬਾ ਕਮਾਲ ਅਡਰ ਕੁਆਲਿਟੀ ਆ, ਪੱਕੇ ਲੇਵੇ ਦੀ ਆ, ਕੱਲਾ ਕੱਲਾ ਥਣ ਆ ਗਿਆ, ਵਾਧੂ ਫੋਟ ਸੰਗ ਹੈ ਨੀ ਗੀ ਤੇ ਸੋਹਣੀ ਚੰਗੀ ਨਿੱਗਰ ਨਰੋਈ ਵਜਨ ਵਜੂਦ ਵਾਲੀ ਆ।
ਵਜਨ ਵਾਲੀ। ਹਾਂਜੀ।
ਵੇਲ ਵੂਲ ਵੀ ਚੰਗੀ ਆ। ਦੇਖੋ ਜੀ, ਲੈ ਚੱਲ ਗਾਂਹ ਨੂੰ।
ਹਾਂਜੀ।
ਤੇ ਟਾਈਮ ਬਾਈ ਕਹਿੰਦਾ ਵੀ ਵੀਹ ਕੁ ਦਿਨ ਦੇ ਲਾਗੇ ਭਾਗੇ ਲੈ ਜੂਗੀ, ਤੇ ਪਰ ਵੱਛੀ ਜਿਵੇਂ ਜਿਵੇਂ ਹਜੇ ਵੀਹ ਦਿਨ ਪਏ ਆ ਤੇ ਜਿੱਦੇ ਤਿਆਰੀ ਤੇ ਆ ਗਈ ਬਿਲਕੁਲ।
ਇੱਧਰ ਬਹਿ ਜਾਓ ਭਾਵੇਂ ਜੀ ਰੱਸਾ ਛੱਡ ਕੇ ਬਈ।
ਹਾਂ, ਭਾਵੇਂ ਪੁੱਠੇ ਪਾਸੇ ਦੀ ਬਹਿ ਜਾਓ, ਸਿੱਧੇ ਪਾਸੇ ਦੀ ਬਹਿ ਜਾਓ।
ਲੈ, ਐ ਠੰਡੀ ਸੀਲ ਤੇ ਇੰਨੀ ਆ, ਭਾਵੇਂ ਨਿਆਣਾ ਪੈ ਜਾਵੇ।
ਹਾਂ, ਸਹੀ ਗੱਲ ਹੈ। ਤੇ ਪੰਦਰਾਂ ਸੋਲਾਂ ਕਿਲੋ ਦੁੱਧ ਪਾ ਦੂ ਉਹ ਵੀ, ਪਾਉਣਾ ਵੀ ਚਾਹੀਦਾ ਹੈ ਨਾ, ਕਿਉਂਕਿ ਚੰਗੀ ਨਿੱਗਰ ਨਰੋਈ ਜਾਨ ਵਾਲੀ ਹੈ ਤੇ ਬਾਕੀ ਜਿੰਦ ਜਾਨ ਵਾਲੀ ਹੈ।
ਹਾਂਜੀ ਹਾਂਜੀ ਵੀਰੇ, ਆਰਾਮ। ਹਾਂਜੀ, ਜਾਨ ਵਾਲੀ ਆ ਵੀਰੇ। ਹਾਂਜੀ, ਪਹਿਲਣ ਮੱਛੀ ਆ, ਦੋ ਦੰਦ ਆ ਮੂੰਹ।
ਹਾਂ, ਦੋ ਦੰਦ ਆ ਗਈ, ਤੇ ਜਿਹੜੇ ਹਿਸਾਬ ਨਾਲ ਵੱਛੀ ਦੋ ਦੋ ਦੰਦ ਹੈ, ਛੋਟੀ ਉਮਰ ਦੀ ਹੈ ਤੇ ਸੋਹਣਾ ਕੱਦ ਕਾਠ ਹੈ, ਜਰਸੀਆਂ ਦੇ ਹਿਸਾਬ ਨਾਲ ਬਹੁਤ ਵਧੀਆ ਕੱਦ ਕਾਠ ਹੈਗਾ। ਤੇ ਬਾਕੀ ਅਡਰ ਕੁਆਲਿਟੀ ਵੀ ਆ ਗਈ, ਚੰਗੀ ਆ ਗਈ।
ਵੱਡੇ ਕੱਦ ਦੀ ਆ ਵੀਰੇ, ਕੋਈ ਛੋਟੀ ਜੀ ਨਾ ਮੰਨ।
ਹਾਂ, ਪੰਜਾਬ ਵਾਲੀ ਜਰਸੀ ਹੈ ਨਾ।
ਹਾਂਜੀ, ਪੰਜਾਬ ਵਾਲੀ ਫੁੱਲ ਕੱਦ ਆ।
ਹਾਂ, ਹੂੰ, ਨਹੀਂ ਨਹੀਂ, ਪੂਰੀ ਨਿੱਗਰ ਨਰੋਈ ਆ, ਬਾਈ ਦੇ ਮੋਢੇ ਤੱਕ ਆਉਂਦੀ ਆ।
ਹਾਂਜੀ ਹਾਂਜੀ।
ਤੇ ਬਹੁ ਵੀ ਫਿਰ ਇਹਦੀ ਡਿਮਾਂਡ ਆਪਾਂ ਕੀ ਕਰਦੇ ਆ ਵੀਰੇ?
ਡਿਮਾਂਡ ਵੀਰੇ ਪਚਵੰਜਾ ਹਜ਼ਾਰ ਰੁਪਈਆ।
ਵਿੱਚੋਂ ਮਾਨਤਾਨ ਹੋ ਜੂ?
ਕਰ ਦਾਂਗੇ ਜੀ। ਲੋਕੀ ਇਹੋ ਜਿਹੀਆਂ ਦਾ ਪੈਂਹਠ ਪੈਂਹਠ ਮੰਗਦੇ ਆ ਜੀ।
ਲਓ ਵੀ ਸੱਜਣੋ, ਹਾਂ ਸਹੀ ਗੱਲ ਆ, ਪਰ ਜਿਹੜਾ ਮੁੱਲ ਬਾਈ ਨੇ ਕਰਿਆ ਵੀਡੀਓ ਦੇ ਵਿੱਚ, ਇਹ ਮੁੱਲ ਕੋਈ ਇਸ ਤਰ੍ਹਾਂ ਦੀ ਪਲੂਣ ਵੱਛੀ ਗੱਭਣ ਦਿਨਾਂ ਤੇ ਤਿਆਰ ਬਿਲਕੁਲ ਪੰਜ ਚਾਰ ਦਸ ਦਿਨ ਦੀ ਕੱਚੀ ਆ, ਤੇ ਇਹ ਭਾਅ ਨਹੀਂ ਮਿਲਦਾ, ਕਿਉਂਕਿ ਹੁਣ ਅੱਜ ਕੱਲ੍ਹ ਥੋੜ੍ਹਾ ਜਿਹਾ ਆਇਆ ਵੀ ਪਸ਼ੂਆਂ ਦੀ ਥੋੜ੍ਹੀ ਤੇਜ਼ੀ ਆ, ਮੂਹਰੇ ਰੁੱਤ ਵੀ ਠੰਡ ਇਹਨਾਂ ਦੀ ਕੋਈ ਆ, ਕਰਮ ਵਾਲੀ ਦਾ ਟਾਈਮ ਆ, ਤੇ ਦੁੱਧ ਵੀ ਬਾਕੀ ਚੰਗਾ ਪਾ ਦੂਗੀ, ਪੰਦਰਾਂ ਸੋਲਾਂ ਕਿਲੋ ਦੁੱਧ ਪਾ ਦੂਗੀ।
ਸੌ ਕਿਲੋਮੀਟਰ ਕਿਰਾਇਆ ਫ੍ਰੀ ਕਰ
ਤੇ ਰੇਟ ਬਿਲਕੁਲ ਵਾਜਬ ਜਿਹਾ ਕਰਿਆ, ਪਚਵੰਜਾ ਹਜ਼ਾਰ ਰੁਪਏ ਦੇ ਵਿੱਚੋਂ ਮਾਨਤਾਨ ਤੁਹਾਡਾ ਸੱਜਣੋਂ ਬਾਈ ਕਹਿੰਦਾ ਵੀ ਆਪਾਂ ਕਰ ਦਾਂਗੇ। ਤੇ ਬੌਬੀ ਫਿਰ ਕੀ ਆਫਰ ਆ ਵੀਰੇ?
ਸੌ ਕਿਲੋਮੀਟਰ ਕਿਰਾਇਆ ਫ੍ਰੀ।
ਸੌ ਕਿਲੋਮੀਟਰ ਕਿਰਾਇਆ ਫਰੀ ਕੱਲੀ ਤੇ, ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ।
ਹਾਂਜੀ ਹਾਂਜੀ, ਕੱਲੀ ਤੇ। ਹਾਂਜੀ ਹਾਂਜੀ।
ਠੀਕ ਹੈ। ਲਓ ਵੀ ਸੱਜਣੋ, ਪਚਵੰਜਾ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਚੰਗੀ ਪੰਦਰਾਂ ਸੋਲਾਂ ਕਿਲੋ ਦੁੱਧ ਦੇਣ ਵਾਲੀ ਮੱਝਾਂ ਵਰਗੀ ਜਰਸੀ ਵੈੜ ਤੁਹਾਨੂੰ ਮਿਲ ਜੂਗੀ।
ਕਰਾ ਦਈਏ।
ਤੇ ਬਾਕੀ ਆਉਂ ਆ ਵੀ ਜਿੱਦੇ ਵੈੜ ਤਿਆਰੀ ਤੇ ਹੋਈ ਦੋ ਚਾਰ ਦਿਨ ਪਹਿਲਾਂ, ਉਹਦੇ ਫਿਰ ਇਹਦੀ ਡਿਮਾਂਡ ਇਹ ਨਹੀਂ ਹੋਣੀ, ਉਹਦੇ ਤਾਂ ਫਿਰ ਮੌਕੇ ਤੇ ਮੁੱਲ ਕੁਛ ਹੋਰ ਹੀ ਹੋਣਗੇ ਕਰਮ ਵਾਲੀ ਦੀ, ਕਿਉਂਕਿ ਚੰਗੀ ਨਿੱਗਰ ਨਰੋਈ ਹੈ, ਵਜਨ ਵਾਲੀ ਹੈ।
ਪੈਂਹਠ ਹਜ਼ਾਰ ਦੀ ਵਿਕੂਗੀ ਜੀ। ਹਾਂਜੀ ਹਾਂਜੀ। ਹਾਂਜੀ।
ਤੇ ਇਦੋਂ ਅੱਗੇ ਆ ਗਈ ਉਹਨਾਂ ਵੱਛੀਆਂ ਵੀਰੇ ਹੀਫਰ ਛੋਟੀਆਂ, ਇਹਦੀ ਦੱਸ ਕੀ ਡਿਟੇਲ ਆ? ਮੂਰਤ ਵਰਗੀ ਵੱਛੀ ਆ, ਕਿਵੇਂ ਦੱਸ ਦੰਦੋ ਦੱਸ ਕਿਵੇਂ ਆ ਬਈ?
ਇਹ ਵੀ ਵੀਰੇ ਦੋ ਦੰਦ ਆ ਜੀ।
ਦੋ ਦੰਦ ਆ ਹੈ, ਦੋ ਦੇ ਦੰਦ ਚੱਕਦੀ ਆ, ਬਕਾਇਦਾ ਆਪਾਂ ਵੀਡੀਓ ਦੇ ਵਿੱਚ ਦਿਖਾ ਦਾਂਗੇ।
ਦੋ ਦੰਦੇ ਚੱਕਦੀ ਆ। ਹਾਂਜੀ ਹਾਂਜੀ।
ਤੇ ਥਣ ਆ ਗਏ ਚਾਰ ਹੀ, ਵਾਧੂ ਫੂਟ ਛਾਂਗ ਹੈ ਨਹੀਂ, ਤੇ ਥੱਲੇ ਝੋਲੀ ਝਾਲੀ ਤੇ ਨਾ ਆਏ ਆ ਜਿਵੇਂ ਗੱਭਣ ਵਾਲੀ ਆ।
ਚਾਰ ਹੀ ਆ ਜੀ, ਐਨ ਵਧੀਆ। ਝੋਲੀ ਵਾਲੀ ਆ ਜੀ। ਸੀਮਨ ਲੈਣ ਦੇ ਕਾਬਲ ਹੀ ਆ ਜੀ।
ਹਾਂ, ਬਾਕੀ ਚੰਗੇ ਖੁੱਲੇ ਹੱਡ ਪੈਰਾਂ ਦੀ ਆ, ਪੈਰ ਪੂਰ ਬੜੇ ਵਧੀਆ ਸਿੱਧੇ ਸਿੱਧੇ ਐ, ਚੰਗੇ ਆ, ਲੈਗ ਸਕੋਰ ਜਿਹਨੂੰ ਆਪਾਂ ਕਹਿ ਦਿੰਦੇ ਚੰਗਾ ਗਾ।
ਫੇਸ ਕੁਆਲਿਟੀ ਚੈੱਕ ਕਰ ਲਓ। ਫੇਸ ਕੁਆਲਿਟੀ ਚੈੱਕ ਕਰ ਲਓ।
ਬਾਕੀ ਚਮਕ ਦਮਕ ਵੀ ਚੰਗੀ ਆ, ਨਿੱਗਰ ਨਰੋਈ ਆ, ਵਜਨ ਵਾਲੀ ਆ। ਤੇ ਦੰਦ ਪੱਟ ਕੇ ਵਿਖਾ ਦੇ ਬੋਬੀ ਪਹਿਲਾਂ।
ਦਿਖਾ ਦਿੰਦੇ, ਬੰਨ ਕੇ ਦਿਖਾ ਦਈਏ, ਥੋੜਾ ਭੱਜਦੀ ਹੈ।
ਹਾਂ, ਬੰਨ ਦਿਖਾ ਦੇ ਵੀਰੇ, ਬੰਨ ਕੋਈ ਨੀ ਕੋਈ ਨੀ, ਬੰਨ ਕੇ ਵਿਖਾ ਦੇ। ਨਿੱਕਾ ਕੰਨ ਆ ਗਿਆ, ਤੇ ਜਿਹੜਾ ਵੱਛੀ ਦਾ ਰੰਗ ਪ੍ਰਿੰਟ ਆ ਨਾ ਬਾਕਮਾਲ ਆ, ਬਹੁਤ ਚੰਗਾ, ਚਮਕ ਦਮਕ ਪੂਰੀ ਫੁੱਲ ਆ। ਸੀਮਨ ਲੈਣ ਦੇ ਬਿਲਕੁਲ ਕਾਬਲ ਆ, ਭਾਵੇਂ ਕੋਈ ਜਾਂਦੀ ਹੀਟ ਕੱਢਿਆ ਵੱਛੀ ਟੀਕਾ ਭਰਾ ਦੇ। ਤੇ ਦਿਨ ਵੀ ਠੰਡੇ ਆ ਹੁਣ ਇਹਨਾਂ ਨੇ।
ਲਿਆ ਵੀ।
ਲਓ ਜੀ।
ਦੋ ਦਿਨਾਂ ਦੇ ਚੱਕਦੀ ਆ ਬਾਈ, ਵਾਕਈ ਸਹੀ ਗੱਲ ਆ। ਜਿਹੜੀ ਪਹਿਲੇ ਨੰਬਰ ਤੇ ਵੱਛੀ ਵਿਖਾਈ ਆਪਾਂ ਜਰਸੀ, ਉਹ ਵੀ ਦੋ ਦੰਦ ਆ, ਤੇ ਜਿਹੜੀ ਆਹ ਵੱਛੀ ਵਿਖਾਈ ਆ ਚਫੇ, ਵੀ ਦੋ ਦੰਦ ਆ।
ਆ ਕਰਾਓ ਚੈੱਕ ਵੀਰੇ।
ਬਿਲਕੁਲ ਸੀਮਨ ਲੈਣ ਨੂੰ ਰੈਡੀ ਆ, ਚੰਗੇ ਨਿੱਗਰ ਨਰੋਈ ਆ, ਵਜਨ ਵਜੂਦ ਵਾਲੀ ਆ। ਬਹੁ ਵੀ ਇਧਰ ਆ ਜੀ ਮਾੜਾ ਜਿਹਾ ਵੀਰੇ।
ਹਾਂਜੀ ਹਾਂਜੀ।
ਬਹੁ ਵੀ ਜੇ ਕਈ ਵਾਰੀ ਕੋਈ ਵੱਛੀ ਹੈ ਆਪਣੀ ਲੈਂਦਾ ਵੀਰੇ, ਕੋਈ ਚੈੱਕ ਕਰਾਉਣਾ ਚਾਹੁੰਦਾ ਹੋਵੇ ਅੰਦਰੋਂ, ਤਸੱਲੀ ਆ?
ਹਾਂਜੀ, ਕਰਾ ਸਕਦਾ ਜੀ। ਹਾਂਜੀ, ਆਪਦੀ ਕਰਾ ਲਵੇ ਆਪਣੀ।
ਠੀਕ ਆ ਵੀ, ਜਾਣੀ ਕਿ ਊਂ ਤੁ- ਤੁਹਾਡੀ ਤਸੱਲੀ।
ਆਪਣੀ ਖਰੀਦੀਆਂ ਹੁੰਦੀਆਂ ਵੀਰੇ। ਹਾਂਜੀ
ਠੀਕ ਆ, ਹਾਂ। ਬਾਕੀ ਵੀ ਬਾਈ ਕਹਿੰਦਾ ਵੀ ਜਿਹਨੂੰ ਵੀ ਭਰਾ ਨੂੰ ਕੋਈ ਗੱਲਬਾਤ ਹੋਈ ਤੇ ਆਪਦੀ ਚੈੱਕ ਭਾਵੇਂ ਕਰਾ ਸਕਦਾ, ਖੁੱਲੀ ਛੋਟ ਆ।
ਹਾਂਜੀ, ਕਿਉਂਕਿ ਆਪਣੀਆਂ ਵੀਰੇ ਕਿਹੜਾ ਘਰ ਦੀਆਂ ਹੁੰਦੀਆਂ, ਖਰੀਦੀਆਂ ਹੁੰਦੀਆਂ ਵੀ ਆਪਾਂ ਗਰੰਟੀਆਂ ਅਗਲਾ ਚੈੱਕ ਕਰਾ ਕੇ ਆਪਦੀ ਲਿਜਾ ਸਕਦਾ।
ਪਰ ਬਾਈ ਕਹਿੰਦਾ ਹਾਂ, ਨਹੀਂ ਇਹ ਤਾਂ ਹੈ ਵੀਰੇ, ਚੰਗੀ ਵੱਛੀ ਆ। ਤੇ ਡਿਮਾਂਡ ਇਹਦੀ ਵੀਰੇ?
ਡਿਮਾਂਡ ਵੀਰੇ ਇਕੱਠੀਆਂ ਦੀ ਕਰ ਦਿੰਦੇ।
ਇਕੱਠੀਆਂ ਦੀ?
ਹਾਂਜੀ।
ਠੀਕ ਆ। ਲੈ ਫਿਰ ਇਹਦੋਂ ਅੱਗੇ ਦੱਸ ਕੀ ਬੱਚੇ ਦੀ ਕਿੰਨੀ ਉਮਰ ਆ ਜੀ?
ਉਮਰ ਇਹਦੀ ਜੀ ਸਾਢੇ ਕੁ ਚਾਰ ਮਹੀਨੇ ਆ ਜੀ।
ਸਾਢੇ ਚਾਰ ਮਹੀਨੇ ਉਮਰ ਆ ਗਈ।
ਫੇਸ ਕੁਆਲਿਟੀ ਚੈੱਕ ਕਰਾ ਦਿਓ।
ਤੇ ਇਹਦਾ ਵੀ ਰੰਗ ਪ੍ਰਿੰਟ ਹੈ ਜਿਹੜਾ, ਜਾਤ ਬਰੀਡ ਆ ਨਾ, ਪੂਰੀ ਫੁੱਲ ਆ। ਨਿੱਕਾ ਕੰਨ ਆ ਗਿਆ, ਐਂ ਵੇਖੋ ਸਹੇ ਵਰਗਾ ਨਿੱਕਾ ਕੰਨ ਤੇ ਚੰਗੀ ਚਮਕ ਦਮਕ ਆ। ਕਿੰਨੀ ਉਮਰ ਦੱਸਿਆ ਬੋਬੀ ਇਹਦੀ?
ਤੋਰ ਕੇ ਦਿਖਾ। ਸਾਢੇ ਕੁ ਚਾਰ ਮਹੀਨੇ ਦਾ।
ਸਾਢੇ ਚਾਰ ਮਹੀਨੇ ਆ ਗਈ ਉਮਰ ਤੇ ਦੰਦੋਂ ਦਾ ਖੀਰੀ ਹੈ, ਛੋਟਾ ਬੱਚਾ ਤੇ ਨਿੱਕਾ ਕੰਨ ਆ ਗਿਆ ਬਿਲਕੁਲ ਛੋਟਾ ਤੇ ਰੰਗ ਪ੍ਰਿੰਟ ਵੀ ਚੰਗਾ।
ਹਾਂਜੀ, ਕੁਆਲਿਟੀ ਚੈੱਕ ਕਰਾ ਦਿਓ। ਇਹ ਚਾਰ ਹੀ ਥਾਣਾ ਗੁਲਾਬੀ ਆ ਬਸ।
ਹਾਂ, ਤੇ ਥਣ ਚਾਰ ਹੀ ਆ, ਵਾਧੂ ਫੋਟ ਛੰਗ ਭੋਰਾ ਹੈ ਨਹੀਂ ਹੈ।
ਹਾਂਜੀ, ਗੁਲਾਬੀ ਥਾਣ। ਹਾਂਜੀ ਹਾਂਜੀ, ਇਸ ਗੱਲ ਦੀ ਆਪਣੀ ਗਰੰਟੀ।
ਠੀਕ ਹੈ, ਠੀਕ ਹੈ। ਗੁਲਾਬੀ ਥਣ ਆ ਗਏ ਬਿਲਕੁਲ ਐਨ, ਹਾਂ।
ਹਾਂਜੀ, ਕਰਾ ਦਿਓ ਚੈੱਕ।
ਲਓ ਵੀ ਸੱਜਣੋ, ਚਾਰ ਹੀ ਥਣ ਆ, ਕੋ ਕੋਈ ਫੋਟ ਛਾਂਗ ਨਹੀਂ ਵਾਧੂ, ਪੂਰੀ ਬਿੱਥੀ ਦੇ ਥਣ ਲੱਗਿਆ ਵਾ ਤੇ ਚਮਕ ਦਮਕ ਵੀ ਪੂਰੀ ਆ।
ਹਾਂਜੀ ਹਾਂਜੀ ਹਾਂਜੀ। ਫੇਸ ਕੁਆਲਿਟੀ ਚੈੱਕ ਕਰਾ।
ਛੋਟਾ ਫੇਸ ਆ ਗਿਆ ਤੇ ਨਿੱਕਾ ਜਿਹਾ ਕੰਨ ਆ, ਚੰਗੀ ਜਾਤ ਬਰੀਡ ਵਾਲੀ ਆ, ਸੋਹਣੀ ਵੈੜ ਤਿਆਰ ਹੋਊਗੀ।
ਹਾਂਜੀ,
ਬੰਦ ਦੇ ਵੀਰੇ।
ਫੇਸ ਕੁਆਲਿਟੀ ਚੈੱਕ ਕਰਾ।
ਹਾਂ, ਬੰਦ। ਚੰਗੀ ਨਿੱਗਰ ਨਰੋਈ ਆ, ਵਜਨ ਵਾਲੀ ਇਹ ਵੀ ਵੱਛੀ। ਤੇ ਤਿੰਨ ਤਿੰਨ ਨੰਬਰ ਤੇ ਆਪਾਂ ਇਹ ਦਿਖਾਈ ਆ ਵੱਛੀ। ਇਦੋਂ ਅੱਗੇ ਆ ਗਈ ਚਾਰ ਨੰਬਰ ਤੇ ਚਿੱਟੀ ਕਬੂਤਰੀ ਵਰਗੀ।
ਹਾਂਜੀ, ਇਹਦੀ ਉਮਰ ਹੈਗੀ ਹੈ ਜੀ ਸਾਢੇ ਕੁ ਤਿੰਨ ਮਹੀਨੇ ਦਾ।
ਇਹਦੀ ਕਿੰਨੀ ਉਮਰ ਆ ਵੀਰੇ? ਸਾਢੇ ਤਿੰਨ ਮਹੀਨੇ ਉਮਰ ਆ ਗਈ ਇਹਦੀ।
ਹਾਂਜੀ, ਗੁਲਾਬੀ ਥਣ, ਗੁਲਾਬੀ ਥਣ ਚਾਰੇ।
ਤੇ ਥਣ ਇਹਦੇ ਵੀ ਚਾਰ ਹੀ ਆ।
ਕਰਾ ਦਿਓ ਚੈੱਕ।
ਸਾਢੇ ਤਿੰਨ ਮਹੀਨੇ ਬਾਈ ਕਹਿੰਦਾ ਵੀ ਉਮਰ ਆ, ਗੁਲਾਬੀ ਥਣ ਹੈਗੇ, ਚਾਰ ਹੀ ਥਣ ਆ, ਵਾਧੂ ਫੋਟ ਛੰਗ ਹੈ ਨਹੀਂ।
ਕਰਾ ਦਿਓ।
ਤੇ ਤੋਰ ਦੇ ਕਿਰਾ ਮਾੜੀ ਜਿਹੀ ਥੋੜੀ।
ਲਓ ਜੀ।
ਹਾਂ, ਲਓ ਵੀ ਸੱਜਣੋ, ਬਿਲਕੁਲ ਐ ਸਿੱਧੀਆਂ ਲੱਤਾਂ ਤੇ ਜਿਹਨੂੰ ਐ ਵਧੀਆ ਪੈਰ ਪੂਰ ਨਾ।
ਹਾਂਜੀ, ਆ ਕਲਿਆਰੇ ਦੀਆਂ ਘਰ ਖੁੱਲੀਆਂ ਹੋਈਆਂ ਹਨਾ।
ਹਾਂ, ਠੀਕ ਹੈ।
ਹਾਂਜੀ
ਤੇ ਰੰਗ ਚਮਕ ਦਮਕ ਵੀ ਪੂਰੀ ਫੁੱਲ ਹੈ, ਐ ਨਹੀਂ ਕੋਈ ਗੱਲ, ਸ਼ਾਈਨਿੰਗ ਵਾਲੀ ਆ ਪੂਰੀ ਤੇ ਚੰਗੀ ਜਾਤ ਬਰੀਡ ਵੀ ਪੂਰੀ ਫੁੱਲ ਹੈ।
ਹਾਂਜੀ ਹਾਂਜੀ। ਵਜਨ ਵਾਲੀ ਆ ਵੀਰੇ, ਕੋਈ ਲੱਸੀ ਲਾਵੀਂ ਨਹੀਂ,
ਬੱਚੀ ਦੀ ਖੜਨੀ ਖੁੜਨੀ ਦੇਖੋ, ਐ ਪੂਰੀ ਸੋਹਣੀ ਲੱਗਦੀ ਹੈ, ਜੱਚਦੀ ਹੈ, ਚੰਗੀ ਬੈੜ ਤਿਆਰ ਹੋਊਗੀ।
ਵਜਨ ਵਾਲੀ ਆ ਜੀ।
ਬਾਕੀ ਆਹ ਰੰਗ ਪ੍ਰਿੰਟ ਤਾਂ ਸਮਾਂ ਦੀ ਥੋੜਾ ਡਿਮਾਂਡ 'ਚ ਜ਼ਿਆਦਾ ਰਹਿੰਦਾ ਟ੍ਰੈਂਡਿੰਗ ਦੇ ਵਿੱਚ।
ਹਾਂਜੀ, ਮਿਲਦਾ ਵੀ ਘੱਟ ਆ ਜੀ।
ਵਾਈਟ ਕਲਰ, ਵਾਈਟ ਕਲਰ ਦੀ ਵੈੜ ਹੋਈ, ਗੱਭਣ ਹੋਈ, ਚੈੱਕ ਪਾਸ ਹੋਈ, ਕੋਈ ਹੋਈ, ਭਾਵੇਂ ਸੂਈ ਵੀ ਗਾਂ, ਵਾਈਟ ਕਲਰ ਦੀ ਵਿੱਚ ਥੋੜੀ ਡਿਮਾਂਡ ਜ਼ਿਆਦਾ ਰਹਿੰਦੀ ਆ।
ਹਾਂਜੀ, ਮਿਲਦਾ ਵੀ ਬਹੁਤ ਘੱਟ ਆ ਜੀ।
ਹਾਂ, ਤੇ ਸੋਹਣੀ ਵੱਛੀ ਆ ਗਈ ਪਿੰਕ ਨੋਜ਼ ਵਾਲੀ ਤੇ ਨਿੱਕਾ ਕੰਨ ਤੇ ਚੰਗੀ ਜਾਤ ਬਰੀਡ ਵਾਲੀ ਵੱਛੀ ਆ। ਇਹ ਆ ਗਈ ਜੀ ਚਾਰ ਨੰਬਰ ਤੇ।
ਹਾਂਜੀ,
ਇਹ ਤੋਂ ਅੱਗੇ ਪੰਜ ਨੰਬਰ ਤੇ ਆਪਾਂ ਦਿਖਾਉਣੀ ਜਰਸੀ।
ਜਰਸੀ ਬੱਚਾ ਆ ਗਿਆ।
ਇਹਦੀ ਕਿੰਨੀ ਉਮਰ ਆ ਵੀਰੇ?
ਇਹਦੀ ਉਮਰ ਹੈਗੀ ਆ ਤਿੰਨ ਮਹੀਨੇ ਜੀ।
ਤਿੰਨ ਮਹੀਨੇ ਉਮਰ ਆ ਗਈ ਇਹਦੀ ਹੈ। ਤੇ ਥਣ ਚਾਰ ਹੀ ਆ, ਲਿਆ ਕਰਾ ਦੇ ਚੈੱਕ।
ਚਾਰ ਹੀ ਥਣ, ਗੁਲਾਬੀ ਥਣ ਕਰਾ ਦੇ।
ਚਾਰ ਹੀ ਥਣ ਆ ਕਿ ਗੁਲਾਬੀ ਐ ਪੂਰੇ ਬਿੱਥੀ ਤੇ, ਹਾਂ, ਦੂਰੀ ਤੇ ਲੱਗੇ ਵੇ ਪੂਰੇ।
ਹਾਂਜੀ,
ਇਹ ਵੀ ਤੋਰ ਦੇ ਖੋਲ ਕੇ ਵੀਰੇ।
ਚਾਰ ਮਹੀਨੇ ਦੱਸਿਆ ਉਮਰ ਕਿ ਸਾਢੇ ਕੁ ਤਿੰਨ ਮਹੀਨੇ ਉਮਰ ਹੈ, ਹਨਾ?
ਸਾਢੇ ਕੁ ਤਿੰਨ ਮਹੀਨੇ ਦਾ ਜੀ ਤਿੰਨ। ਹਾਂਜੀ।
ਲਓ ਵੀ, ਬੜੀ ਪਿਆਰੀ ਹੈ, ਹਨਾ? ਨਿੱਕੀ ਜਿਹੀ ਵੱਛੀ ਆ ਤੇ ਜਰਸੀ ਦੇ ਵਿੱਚ ਆ ਗਈ।
ਹਾਂਜੀ ਹਾਂਜੀ। ਹਾਂਜੀ, ਪਿਓਰ ਜਰਸੀ ਹੈ।
ਛੋਟਾ ਫੇਸ ਆ ਗਿਆ, ਬਿਲਕੁਲ ਨਿੱਕਾ ਕੰਨ, ਪਿਓਰ ਜਰਸੀ ਦੇ ਵਿੱਚ ਆ ਗਈ।
ਪਿਓਰ ਜਰਸੀ ਹੈ ਜੀ।
ਤੇ ਲੈ ਚੱਲ ਵੀਰੇ, ਇਹ ਵੀ ਵਧੀਆ ਵਜਨ ਵਾਲੀ, ਕੋਈ ਐ ਬਾਹਲੀ ਜ਼ਿਆਦਾ ਲਿੱਸੀ ਨਹੀਂ।
ਹਾਂਜੀ। ਹਾਂਜੀ, ਲਿੱਸੀਆਂ ਲਾਵੀਆਂ ਨੇ, ਕੋਈ ਵੀ ਵੱਛੀ ਲਿੱਸੀ ਨਹੀਂ ਗਈ।
ਹਾਂ, ਕੋਈ ਵੀ ਵੱਛੀ ਪੰਜ ਨਗ ਆ, ਪੰਜੇ ਨਗ ਨਾ ਵਧੀਆ ਆਪਦੀ ਆਪਦੀ ਥਾਂ ਪੂਰੇ ਓਕੇ ਦੀ ਰਿਪੋਰਟ ਆ।
ਹਾਂਜੀ।
ਕੋਈ ਵੀ ਜ਼ਿਆਦਾ ਕੋਈ ਲਿੱਸਾ ਲਾਵਾ ਨਹੀਂ ਗਾ। ਇਹ ਛੋਟੇ ਬੱਚੇ ਆ ਗਏ ਦੋ, ਇੱਕ ਇਦੋਂ ਵੱਡੀ ਆ ਗਈ, ਇੱਕ ਵੱਛੀ ਬਿਲਕੁਲ ਸੀਮਨ ਲੈਣ ਦੇ ਕਾਬਲ ਹੈ ਤੇ ਇੱਕ ਵੱਛੀ ਹੈਗੀ ਗੱਭਣ ਤਿਆਰ, ਵੀਹਾਂ ਕੁ ਦਿਨਾਂ ਦੀ ਕੱਚੀ ਆ ਤੇ ਮੂੰਹ ਤੋਂ ਦੋ ਦੰਦ ਜਰਸੀ ਦੇ ਵਿੱਚ।
ਮੂੰਹ ਤੋਂ ਦੋ ਦੰਦ ਪਹਿਲਾਂ।
ਇਹ ਅੱਗੇ ਦੂਜੀਆਂ ਵੱਛੀਆਂ ਇਹਨਾਂ ਦੀ ਵੀਰੇ ਦੱਸੀ ਕਿ ਬਹੁ ਵੀ ਆਈ ਮਾੜਾ ਜਿਹਾ ਡਿਮਾਂਡ ਦੱਸੋ ਹੁਣ ਚਾਰਾਂ ਵੱਛੀਆਂ ਦੀ ਇਹਨਾਂ ਦੀ ਕੀ ਆ।
ਹਾਂਜੀ। ਡਿਮਾਂਡ ਵੀਰੇ ਜੇ ਕੋਈ ਇਕੱਠੀਆਂ ਲਊਗਾ ਪੰਤਾਲੀ ਹਜ਼ਾਰ ਤੋਂ ਸੌ ਕਿਲੋਮੀਟਰ ਕਿਰਾਇਆ ਫ੍ਰੀ ਕਰ।
ਜੇ ਕੋਈ ਚਾਰੇ ਵੱਛੀਆਂ ਇਕੱਠੀਆਂ ਲੈਂਦਾ ਇਹ, ਤੇ ਇੱਧਰ ਨੂੰ ਕਰ ਮੂੰਹ ਕਰਾਂ ਦੀ ਆਪਣੇ ਕੰਨੀ ਨੂੰ, ਜੇ ਕੋਈ ਚਾਰੇ ਵੱਛੀਆਂ ਇਕੱਠੀਆਂ ਲੈਂਦਾ ਕਿੰਨੀ ਡਿਮਾਂਡ ਆ?
ਹਾਂਜੀ। ਹਾਂਜੀ ਹਾਂਜੀ ਹਾਂ ਹਾਂਜੀ। ਹਾਂਜੀ। ਪੰਤਾਲੀ ਹਜ਼ਾਰ, ਸੌ ਕਿਲੋਮੀਟਰ ਕਿਰਾਇਆ।
ਪੰਤਾਲੀ ਹਜ਼ਾਰ ਰੁਪਈਆ, ਸੌ ਕਿਲੋਮੀਟਰ ਕਿਰਾਇਆ ਫਰੀ ਤੇ ਮਾਨਤਾਨ ਹੋ ਜੂ ਵਿੱਚੋਂ।
ਹਾਂਜੀ। ਕਰਦਾ।
ਠੀਕ ਆ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਮਾਨਤਾਨ ਕਰ ਦਾਂਗੇ, ਵਧੀਆ ਸੁਭਾਅ ਦਾ ਬੰਦਾ, ਐ ਨਹੀਂ ਕੋਈ ਚੱਕਰ, ਤੇ ਵਧੀਆ ਨੌਜਵਾਨ ਭਰਾ।
ਉਹ ਵੀਰੇ ਉਹੋ ਜਿਹੀਆਂ ਵੱਛੀਆਂ ਦਾ ਅਗਲਾ ਪੱਚੀ ਪੱਚੀ ਹਜ਼ਾਰ ਰੁਪਏ ਮੰਗਦਾ।
ਅੱਜ ਕੱਲ੍ਹ ਬਹੁਤ ਅੱਜ ਕੱਲ੍ਹ ਬਹੁਤੇ ਲੋਕ ਨਾ, ਅਗਲਾ ਕਹਿੰਦਾ ਯਾਰ ਬਈ ਬੇਰੁਜ਼ਗਾਰੀ ਆ ਗਈ, ਕੋਈ ਕੰਮ ਨਹੀਂ ਕੋਈ ਮਿਲਦਾ, ਕੋਈ ਧੰਦਾ ਨਹੀਂ ਮਿਲਦਾ। ਇਹ ਉਦਾਹਰਨ ਆ ਤੇ ਵਧੀਆ ਭਰਾ ਨੇ ਆਪਦਾ ਮਿਹਨਤ ਕਰਕੇ ਵਧੀਆ ਸੋਹਣਾ ਸੈਟਅਪ ਪਸ਼ੂਆਂ ਦਾ ਤਿਆਰ ਕਰਿਆ। ਤੇ ਜਿਹੜੇ ਭਰਾ ਨੇ ਕੰਮ ਕਰਨਾ ਹੋਵੇ, ਕੰਮ ਦਾ ਕੋਈ ਘਾਟਾ ਨਹੀਂ ਹੁੰਦਾ ਤੇ ਕੰਮ ਦੀ ਕੋਈ ਸ਼ਰਮ ਨਹੀਂ ਹੁੰਦੀ। ਮਿਹਨਤ ਆਪਦੀ, ਕੋਈ ਮਰਜ਼ੀ ਕੰਮ ਕਰੋ, ਵਧੀਆ ਚੰਗੀ ਗੱਲ ਆ। ਨੌਜਵਾਨ ਵੀਰ ਆ ਤੇ ਮਿਹਨਤੀ ਬੰਦਾ ਤੇ ਵਧੀਆ, ਇਹਦੇ ਕੋਲੇ ਜਾਨਵਰ ਚੰਗੇ ਆਉਂਦੇ ਰਹਿੰਦੇ ਆ, ਵੱਛੀਆਂ ਵੀ ਆਉਂਦੀਆਂ, ਕੱਟੀਆਂ ਵੀ ਆਉਂਦੀਆਂ। ਤੇ ਜਿਹੜੀ ਤੁਹਾਡੀ ਡਿਮਾਂਡ ਆ ਸੱਜਣੋ, ਤੇ ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪੰਜ ਨਗ ਦਿਖਾਤੇ ਤੇ ਪੰਜੇ ਨਗ ਪੂਰੇ ਟੌਪ ਦੇ ਆ। ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਵਹਿੜ ਵਿਖਾਈਏ ਜਰਸੀ ਦੇ ਵਿੱਚ, ਇਹ ਭਾਅ ਕੋਈ ਦਿੰਦਾ ਨਹੀਂ, ਪਚਵੰਜਾ ਹਜ਼ਾਰ ਰੁਪਏ ਬਾਈ ਨੇ ਡਿਮਾਂਡ ਕਰੀ ਆ। ਸਿਰਫ ਵੀਹਾਂ ਦਿਨਾਂ ਦੀ ਕੱਚੀ ਆ। ਵੀਹਾਂ ਦਿਨਾਂ ਨੂੰ ਜਿੱਦੇ ਵੱਛੀ ਇਦੂ ਗਾਂ ਰੁੱਤ ਥੋੜ੍ਹੀ ਜਿਹੀ ਹੋਰ ਠੰਡ ਦੀ ਆ ਜਾਣੀ ਆ। ਜਿਹੜੇ ਭਰਾ ਨੇ ਕੋਈ ਚੰਗੀ ਗਾਂ ਘਰੇ ਦੁੱਧ ਵਾਸਤੇ ਚਾਹੀਦੀ ਆ ਤੇ ਉਹ ਭਰਾ ਹੁਣ ਖਰੀਦਣ ਦਾ ਬਿਲਕੁਲ ਸਮਾਂ ਟਾਈਮ ਚੰਗਾ, ਕਿਉਂਕਿ ਇਸ ਤੋਂ ਬਾਅਦ ਅੱਗੇ ਤੇਜ਼ੀ ਕੋਈ ਆਉਣੀ ਹੈ ਤੇ ਮੰਦਾ ਤਾਂ ਹੁਣ ਆਉਣਾ ਨਹੀਂ, ਕਿਉਂਕਿ ਇਹਨਾਂ ਦਾ ਕਰਮਾਂ ਵਾਲੀਆਂ ਦਾ ਟਾਈਮ ਆ, ਠੰਡ ਦੇ ਵਿੱਚ ਹੀ ਇਹਨਾਂ ਦਾ ਦੁੱਧ ਦੇਣ ਦਾ ਵਧੀਆ ਮੂਡ ਹੁੰਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਪੰਜ ਨਗ ਆ ਗਏ, ਪੰਜੇ ਨਗ ਪੂਰੇ ਟੌਪ ਦੇ ਆ ਤੇ ਨੰਬਰ ਵੀਰ ਦਾ ਸਕਰੀਨ ਤੇ ਚੱਲਦਾ ਰਹਿਣਾ। ਜਿਹੜੇ ਵੀ ਭਰਾ ਦੇ ਕੋਈ ਵੀ ਨਗ ਪਸੰਦ ਹੋਇਆ ਤੇ ਗੱਲਬਾਤ ਤੁਸੀਂ ਕਰ ਸਕਦੇ ਆ ਜੀ। ਤੇ ਬਾਕੀ ਉਹ ਵੀ ਹੋਰ ਕੋਈ ਗੱਲਬਾਤ ਵੀਰੇ?
ਬਸ ਵੀਰੇ।
ਤੇ ਉਹ ਜਿਹੜਾ ਆਪਾਂ ਦੱਸ ਹੀ ਦਿੱਤੀ ਆਫਰ ਹੈ ਨਾ, ਤੇ ਡਿਮਾਂਡ ਇਹਨਾਂ ਦੀ ਚਾਲੀ ਕਿੰਨਾ ਕੁ ਦੱਸਿਆ?
ਹਾਂਜੀ ਹਾਂਜੀ। ਪੰਤਾਲੀ ਹਜ਼ਾਰ ਰੁਪਇਆ ਚਾਰਾਂ ਬੱਚਿਆਂ ਦਾ, ਸੌ ਕਿਲੋਮੀਟਰ ਕਿਰਾਇਆ ਫ੍ਰੀ ਹੈ ਇਹਨਾਂ ਚਾਰਾਂ ਤੇ।
ਪੰਤਾਲੀ ਹਜ਼ਾਰ ਰੁਪਈਆ ਆ ਚਾਰਾਂ ਵੱਛੀਆਂ ਦਾ, ਸੌ ਕਿਲੋਮੀਟਰ ਦਾ ਕਿਰਾਇਆ ਫ੍ਰੀ। ਆ ਚਾਰ ਵੱਛੀਆਂ ਪੰਤਾਲੀ ਹਜ਼ਾਰ ਰੁਪਈਆ, ਉਹਦਾ ਆ ਗਿਆ ਪਚਵੰਜਾ ਹਜ਼ਾਰ ਰੁਪਈਆ।
ਉੱਤੇ ਪਚਵੰਜਾ ਹਜ਼ਾਰ।
ਜਿਹੜੇ ਭਰਾ ਨੂੰ ਕੋਈ ਵੀ ਨਗ ਪਸੰਦ ਹੋਇਆ ਤੇ ਤਸੱਲੀ ਨਿਰਖ ਪਰਖ ਤੁਸੀਂ ਕਰਨੀ ਆ। ਮੇਰਾ ਕੰਮ ਆ ਸੱਜਣੋ ਸਿਰਫ ਵੀਡੀਓ ਬਣਾਉਣ ਦਾ, ਤੇ ਤਸੱਲੀ ਨਿਰਖ ਪਰਖ ਤੁਸੀਂ ਕਰਨੀ ਆ। ਤੁਸੀਂ ਪੈਸੇ ਲਾਉਣੇ, ਤੁਹਾਡਾ ਹੱਕ ਬਣਦਾ ਵੀ ਪਸ਼ੂ ਨੂੰ ਕੋਲੇ ਆ ਕੇ ਵੇਖਣ ਦਾ।
ਤੇ ਜੇ ਕੋਈ ਸੂਇਆ ਵਾ ਪਸ਼ੂ, ਉਹਦੀ ਦੋ ਟਾਈਮ ਚੁਆਈ ਕਰਕੇ ਲਵੋ। ਜੇ ਕੋਈ ਗੱਭਣ ਖਰੀਦਦੇ ਆ ਤਾਂ ਉਹਦੇ ਥਣ ਪਾਸ ਕਰਕੇ ਲਵੋ। ਤੇ ਨੰਬਰ ਭਰਾ ਦਾ ਚੱਲੀ ਜਾਂਦਾ ਤੇ ਗੱਲਬਾਤ ਤੁਸੀਂ ਕਰ ਲਿਓ ਜੀ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।